ਮਾਰਨਿੰਗ।
ਸਾਡੀ ਗੁੱਡ ਮਾਰਨਿੰਗ ਤਾਂ ਕੱਲ੍ਹ ਦੀ ਹੋਈ ਆ ਯਾਰ।
ਅਸੀਂ ਹੁਣ ਕੀ ਕਰੀਏ?
ਖੜ ਜਾ ਜੀ।
ਰੌਣਕਾਂ ਸ਼ੌਣਕਾਂ ਲੱਗੀਆਂ ਆ। ਲਓ ਜੀ, ਅੱਜ ਕੀ ਕਰ ਰਹੇ ਆ ਦੇਖੋ।
ਲਓ ਜੀ, ਮੁੰਡੇ ਇਕੱਠੇ ਹੋਏ ਆ, ਫਨ ਸ਼ਨ ਚੱਲ ਰਹੇ ਆ।
ਓਏ ਹੋਏ, ਵੀਡੀਓ ਬਣਾ ਕੇ ਹਟਿਆ, ਦਿਖਾਉਣ ਲੱਗੇ ਨੇ। ਓਕੇ ਆ ਨਾ ਵਿਊ ਐਨ?
ਐਨ ਗੱਲਬਾਤ ਜੈਸੇ ਆ, ਕੱਪੜੇ ਪ੍ਰੈਸ ਆ। ਆਹ ਮੁੰਡਾ ਹਟਦਾ ਹੀ ਕੋਈ ਨਹੀਂਗਾ। ਇਹ ਰਾਤ ਵਾਲੇ ਸਟੈਪ ਹੁਣ ਕੱਢਣ ਲੱਗਾ ਆ। ਲਓ ਜੀ।
ਆਪਣੇ ਪੱਕੇ ਯਾਰੀ ਭਾਈ ਹੁਣੀ ਪਹੁੰਚੇ ਅੱਜ ਕੱਪ ਆ ਜੀ। ਆ ਲੋ ਚੱਲੀਏ ਵੇ ਜਲੰਧਰ।
ਜਲੰਧਰ।
ਚਲੋ।
ਅਸੀਂ ਪੈਸੇ ਵਾਰਨੇ ਆ ਏਦਾਂ।
ਹਾਂ, ਮੈਂ ਬਾਬਾ ਜੀ ਵੀ ਸ਼ਾਪਿੰਗ ਕਰਕੇ ਆਏ ਆ ਅਸੀਂ ਯਾਰ। ਸੁੱਤਾ ਪਿਆ ਉੱਠ ਖੜਿਆ। ਓਕੇ ਬਈ ਉੱਤੇ। ਮਾਰਨਿੰਗ।
ਸਾਡੀ ਗੁੱਡ ਮਾਰਨਿੰਗ ਤਾਂ ਕੱਲ੍ਹ ਦੀ ਹੋਈ ਆ ਯਾਰ।
ਤੁਸੀਂ ਹੁਣ ਆਏ ਆ, ਕਿੰਨੀ ਲੇਟ ਹੋ ਗਿਆ?
ਤੈਨੂੰ ਪਤਾ ਹੀ ਆ।
ਤੁਹਾਨੂੰ ਪਤਾ ਨਹੀਂ ਅੱਜ ਹਾਜ਼ਰੀ ਲਾ ਕੇ ਆਉਣੀ ਆ, ਕੱਬਡੀ ਕੱਪ ਕਰਾਉਣਾ ਤੁਸੀਂ।
ਉਹ ਤੂੰ ਲਾਉਣੀ ਆਣੀ ਬਾਬੇ।
ਤੁਸੀਂ ਵੀ ਨਾਲੇ ਹੀ ਜਾਣਾ।
ਚੇਲੇ ਭਾਵੇਂ ਨਾ ਵੀ ਗਏ, ਉਸਤਾਦ ਨੂੰ ਜਾਣਾ ਪੈਣਾ।
ਚੱਲ ਲਾ ਗੱਡੀ ਅੰਦਰ ਲਾਓ, ਆਜੋ ਛੇਤੀ।
ਕਾਹਦੇ ਲਾ?
ਆਓ ਜੀ, ਗੁੱਡ ਮਾਰਨਿੰਗ ਹੋ ਗਈ ਆ। ਸੁੱਖਾ ਜੀ ਪਹੁੰਚ ਗਏ ਆਪਣੀ ਸਕਾਰਪੀਓ ਲੈ ਕੇ 40 41।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਓਏ ਹੋਏ ਹੋਏ, ਇੰਨੇ ਪਿਆਰ ਨਾਲ।
ਇੰਨੇ।
ਗੱਡੀ ਦੇਖੋ, ਚੈੱਕ ਕਰੋ ਇੱਕ ਵਾਰ।
ਗੱਡੀ ਦੇ ਟਾਇਰ ਚੈੱਕ ਕਰੋ।
ਗੱਡੀ ਦੇ ਟਾਇਰ ਚੈੱਕ ਕਰੋ, ਗੱਡੀ ਚੈੱਕ ਕਰੋ। ਓਏ ਹੋਏ ਬਾਬੇ, ਅੱਗੇ ਹੀ ਕੱਢਤੀ ਆ ਤਾਂ। ਰੌਲਾ ਪੈ ਰਿਹਾ ਹੈ, ਕੀ ਚੱਕਰ ਪੈ ਗਿਆ ਜੀ?
ਕਹਿੰਦਾ ਰੈਲੀ ਨੂੰ ਤਿਆਰ ਹੋ ਗਿਆ ਮੇਰਾ। ਮੈਂ ਕਿਹਾ ਵਿਆਹ ਨੂੰ ਜਾਣਾ ਮੁੜ ਕੇ ਅਸੀਂ।
ਵਿਆਹ ਨੂੰ ਜਾਣਾ।
ਫੋਨ ਕੀਤਾ, ਕਹਿੰਦਾ ਕੌਣ ਭਾਜੀ?
ਯਾਰ, ਇਹਨਾਂ ਦਾ ਦੁੱਖ ਜ਼ਿਆਦਾ ਵੱਡਾ, ਇਹਨਾਂ ਦਾ ਦੁੱਖ ਜ਼ਿਆਦਾ ਵੱਡਾ ਆ।
ਨਹੀਂ ਪਛਾਣਦਾ ਓਏ ਦਾਦਾ।
ਅਸੀਂ ਇਹਨੂੰ ਨਹੀਂ ਪਛਾਣਦੇ।
ਭਾਈ, ਹੁਣ ਤੁਸੀਂ ਕੌਣ? ਇਹ ਕੋ ਬਾਤ ਨਹੀਂ ਦੇਣਾ
ਇਹ ਡਰਾਈਵਰ ਬੈਠਣਾ ਬੁਲਾਈ।
ਇਹ ਡਰਾਈਵਰ।
ਯਾਰ, ਡਰਾਈਵਰ।
ਰੌਣਕਾਂ ਸ਼ੌਣਕਾਂ ਲੱਗੀਆਂ ਆ, ਬਿਸਕੁਟ ਤੇ ਮੱਠੀਆਂ ਲੈ ਆਂਦੀਆਂ ਆ। ਦੇਖੋ ਜੀ, ਇੰਦੀ ਨੇ ਚਾਹ ਚੱਕੀ ਆ। ਐਡਾ ਚੋਟੀ ਵਾਲਾ ਡਰਾਈਵਰ ਕਿਹੜਾ ਜਿਹਨੇ ਘੰਟਾ ਲਾਤਾ ਬੈਕ ਕਰ। ਪਾਲਾ, ਇਹ ਪਾਲਾ ਇੱਧਰ ਦੇਖੋ ਜੀ। ਓਏ ਹੋਏ ਹੋਏ ਹੋਏ, ਰਾਣੀ ਸੁੰਦਰਾ ਵੀ ਬਾਹਰ ਕੱਢੀ ਜਾ ਰਹੀ ਆ। ਮਾਰਨਿੰਗ ਤਾਂ ਕਰ ਦੋ।
ਉਹ ਦੇਖੀ ਵੱਜਣ ਲੱਗੀ।
ਹੋ।
ਸਾਲਿਆ, ਬ੍ਰੇਕਾਂ ਡੈਕ ਵਾ।
ਠੀਕ ਆ, ਠੀਕ ਆ, ਠੀਕ ਆ, ਬਹਿ ਜਾਓ, ਬਹਿ ਜਾਓ।
ਬਾਬਾ, ਤੁਸੀਂ ਮਾਰਨਿੰਗ ਨਹੀਂ ਕੀਤੀ ਸਾਰਿਆਂ ਨੂੰ?
ਬੰਦ ਕਰੀ ਗੱਡੀ, ਬੰਦ ਕਰੀ।
ਓਏ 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 ਓਏ, ਨਾ ਨਾ, ਇਦਾਂ ਨਹੀਂ ਡਿੱਗਣੇ ਬਾਬੇ, ਇਦਾਂ ਨਹੀਂ ਡਿੱਗਣੇ।
ਵਾਹ ਕਿਆ ਵਧੀਆ ਬਣੀ।
ਲਓ ਜੀ।
ਕਹਿੰਦੀ ਮੇਰੀ ਗੱਲ ਸੁਣ, ਇੱਕ ਸਾਈਡ ਤੇ ਘੁਮਾ ਮਾੜੀ ਜਿਹੀ।
ਜਿੱਦਾਂ ਕਿੱਦਾਂ।
ਭਰਾਵਾ, ਵੀਡੀਓ ਬਣਾ ਲਈ ਇਹਨੇ ਇੱਕ।
ਕਿਆ ਕਰੀ ਜਾਂਦੇ ਆ?
ਯਾਰ, ਇੰਨੀ ਕੀ ਜਗ੍ਹਾ ਤੇ?
ਨੌਨਸੈਂਸ।
ਨੌਨਸੈਂਸ ਯਾਰ, ਇਹਨੂੰ ਪਤਾ ਕੁਝ ਨਹੀਂ, ਉਹੀ ਆ ਜਾਂਦੇ ਨੇ ਉੱਠ ਕੇ।
ਲੈ ਜਾਣੇ ਉੱਥੇ ਨੂੰ।
ਓਏ ਹੋਏ।
ਉਹ ਯਾਰ, ਐਦਾਂ ਬਥੇਰੀ।
ਥੱਲੇ ਦੇ ਦੇਣੇ ਆ।
ਸਭ ਉਤਰੀ।
ਪਟਵਾਰੀ ਜੀ ਵੀ ਆਇਆ, ਪਟਵਾਰੀ ਆਪਣੇ YouTube channel. ਹਾਏ।
ਪਟਵਾਰੀ ਨੂੰ ਮੈਂ ਚੰਨੀ ਦਾ ਨੰਬਰ ਸੇਵ ਕਰਨ ਗਿਆ, ਪਟਵਾਰੀ ਨੂੰ ਆਪ ਨਹੀਂ ਲਿਖਣਾ ਆਉਂਦਾ। ਇਹ ਆਪ ਅੱਖਰ ਜੋੜੀ ਜਾਂਦਾ ਹੀ ਆ।
ਓਏ, ਉਹ ਜਿਨ੍ਹਾਂ ਦੇ ਲੱਕ ਦੀਆਂ ਲਵਾਉਣ ਜਦੋਂ ਉਹਦੇ ਨਾਲ ਲਵਾਈ ਨਹੀਂ।
ਉਹ ਆਹੋ।
ਕਿੱਦਾਂ ਨਾ ਗੱਡੀ ਬਾਹਰ।
ਲਓ ਜੀ, ਚਲੋ ਚਾਹ ਪੀ ਲਓ ਪਹਿਲਾਂ, ਆ ਜਾਓ।
ਚਾਹ ਪੀ ਲਓ, ਆ ਜਾਓ।
ਚਾਹ ਪੀ ਲਓ।
ਆ ਜਾਓ, ਚਾਹ ਪੀ ਲਓ।
ਅੱਜ ਦੀ ਕਾਰਵਾਈ ਸ਼ੁਰੂ ਕਰਦੇ ਆ ਸਾਰੀ।
ਨਿਆਣਾ ਹੀ ਆ, ਇਲਟਾ ਕਰੀ ਜਾਂਦਾ ਨਿਆਣਾ।
ਚੰਨੀ ਦੱਸ ਕੀ ਗੱਲਾਂ ਕਰਦਾ ਆ? ਚੰਨੀ ਕੀ ਗੱਲਾਂ ਕਰਦਾ?
ਬੁੱਢੇ ਦੀਆਂ ਗੱਲਾਂ ਕੌਣ ਕਰਦਾ?
ਨਹੀਂ ਨਹੀਂ, ਟਾਈਮ ਸਿਰ ਵਿਆਹ ਹੁੰਦਾ, ਨਿਆਣੇ ਨਾਲ ਸਾਡੇ ਘੁੰਮਣੇ ਸੀਗੇ। ਉਹ ਤੂੰ ਸਾਡੇ ਵੀ ਘੁੰਮੀ ਜਾਂਦਾ। ਤੇ ਨਿਆਣੇ ਮਗਰ ਮੈਂ ਘੁੰਮਣਾ, ਪਾਪਾ ਪਾਪਾ ਕਹਿੰਦੇ ਆ।
ਪਾਪਾ ਇਹਨੂੰ ਕਹਿਣਾ।
ਲਓ ਜੀ, ਇੱਕ ਬੰਦਾ ਹੋਰ ਚੜ ਗਿਆ। ਕਿਵੇਂ ਦਾ ਫੀਲ ਹੋ ਰਿਹਾ ਹੈ? ਅੱਜ ਦਾ ਦਿਨ ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ। ਵਿਆਹ ਨੂੰ ਭਾਜੀ ਤਿੰਨ ਤੁਸੀਂ ਇੱਥੇ ਬਾਜ਼ਾਰ ਤੇ ਪਨੀਰ ਵਾਲੇ ਪਕੌੜੇ ਤੁਸੀਂ ਚਾਹ ਨਾਲ ਸਾਰ।
ਭਾਈ ਹਲੇ ਮੇਰੀ
ਹਲੇ ਮੱਠੀਆਂ ਮਿਲਣੀਆਂ ਪਨੀਰ ਵਾਲੇ ਪਕੌੜਿਆਂ ਦੀ ਤੈਂ।
ਤੁਸੀਂ ਹਲੇ ਵਿਆਹ ਤੇ ਜਾਣਾ, ਇੱਧਰ ਹਲੇ ਗਿੱਲ ਤੇ ਜਾਣਾ, ਉਧਰ ਹਲੇ ਤੇਰਾ ਰੇਪੇ ਜਾਣਾ ਆ।
ਨਹੀਂ, ਤੇਰਾ ਦੁੱਖ ਜ਼ਿਆਦਾ ਵੱਡਾ।
ਰੈਪੇ ਕਿੰਨੇ ਜਾਣਾ?
ਸਮਾਨ ਫੜਾ ਹਲੇ ਮਰ, ਅਸੀਂ ਕੱਪ ਤੇ ਜਾਣਾ ਆ।
ਕੱਪ ਤੇ ਜਾਣਾ ਤਾਂ ਹੋ ਉੱਥੇ ਹਾਜ਼ਰੀ ਲਾਉਣੀ ਆ ਮੈਂ ਮਾੜੀ ਜਿਹੀ ਹੁਣ।
ਕੋਟ ਪੈਂਟ ਵੀ ਚੱਕਣਾ ਹੈ।
ਲਓ ਜੀ,
ਉਹ ਪਲਾਨ ਆ।
ਕਹਿੰਦੇ ਆ ਮੇਰੇ ਵੀਰੋ ਕੈਂਡੀ ਜੀ ਪਹੁੰਚ ਗਏ ਆ। ਦੇਖੋ ਕੌਣ ਆ ਰਿਹਾ ਅੱਜ ਸਾਡੇ ਵਿਹੜੇ। ਹੋਰ ਸੁਣਾਓ ਬਾਬਿਓ?
ਠੀਕ ਆ।
ਫਿੱਟ ਹੋ?
ਸੁਣਾ, ਫਿੱਟ ਫਾਟ।
ਠੀਕ ਠਾਕ ਹੈ?
ਓਕੇ ਜੀ। ਉਹਨਾਂ ਨਿਖਰ ਕੇ ਰਹੀਦਾ ਉੱਚੇ।
ਹਾਂ, ਨਖਾਰੀਆਂ ਪਈਆਂ ਗੱਡੀਆਂ।
ਚਿੱਟੀ ਐਨ ਪਕੜ ਦਿੱਤੀ।
ਲਓ ਜੀ।
ਸਾਹਿਬ, ਕੀ ਹਾਲ ਚਾਲ ਆ? ਕਿੱਦਾਂ ਭਾਜੀ?
ਹਾਲਾਤ ਤਾਂ ਉਦਾਂ ਦੇ ਹੀ ਆ।
ਹਾਲਾਤ ਮਾੜੇ ਆ।
ਇਹ ਤੇ ਰਹਿੰਦੇ ਹੀ ਮਾੜੇ, ਤੈਨੂੰ ਪਤਾ ਹੀ
ਕਹੀ ਜਾਂਦਾ ਹੱਲੇ ਵੀ ਹਾਲਾਤ ਮਾੜੇ।
ਹਾਲਾਤ ਮਾੜੇ ਕਿੱਦਾਂ ਹੋ ਜੂਗੇ ਇਹਨਾਂ ਦੀ? ਇੰਨੀ ਚੜ੍ਹਤ ਨਹੀਂ ਹੈਗੀ ਕਿਸੇ ਦੀ।
ਬੈਨਰਾਂ ਨੂੰ ਦੇਖਦੇ ਕਹੀ ਜਾਂਦੀ, ਕਹਿੰਦੀ ਚੰਨੀ ਸੀ ਨਾਲ। ਤੂੰ ਕਹੀ ਜਾਂਦਾ ਹਾਲਾਤ ਮਾੜੇ।
ਓਏ ਹੋਏ।
ਕਹਿੰਦੀ ਆ, ਮੈਂ ਦੱਸਤਾ ਸਹੀ ਵਾਲਾ, ਪਤਾ ਤਾਂ ਲੱਗੇ, ਪਤਾ ਤਾਂ ਲੱਗੇ।
ਕਿਤੇ ਲੈ, ਤੇ ਹੁਣ ਤੈਨੂੰ ਥੋੜਾ ਦੱਸੂਗਾ।
ਉਹੀ ਤਾਂ ਗੱਲ ਹੈ। ਨੀਜ ਵੀ ਆਇਆ ਹੈ। ਲਓ ਜੀ ਬਾਬਿਓ, ਕਿਵੇਂ ਦਾ ਫੀਲ ਹੋ ਰਿਹਾ ਇੱਥੇ ਆ ਕੇ ਤੁਹਾਨੂੰ?
ਫੀਲ ਐ ਓਕੇ।
ਗੱਡੀ ਦੇਖੀ, ਚੈੱਕ ਕੀਤੀ ਤੁਸੀਂ ਗੱਡੀ? ਹੈ ਬਾਬਿਓ?
ਗਲੀਆਂ 'ਚ ਮੁੜੀ ਜਾ।
ਕੈਂਡੀ ਬਾ, ਗੱਡੀ ਚੈੱਕ ਕੀਤੀ? ਟਾਇਰ ਇੱਧਰ।
ਲਵਾਇਓ ਇਹਨਾਂ ਨੇ, ਉੱਤੋਂ ਕਹੀ ਜਾਂਦੇ ਤੁਸੀਂ ਗਲੀਆਂ 'ਚ ਗੱਲ ਮੁੜ
ਕਿਆ ਯਾਰ, ਚੈੱਕ ਕਰੋ।
ਗਲੀ 'ਚ ਲੱਗਿਆ ਵਾ ਤਾਂ ਹੈਗਾ। ਇਹ ਵਿਹਲੇ ਵਿਹਲੇ ਨੇ।
ਸਾਲੇ ਫੋਗ ਲਾਈਟ ਨਹੀਂ ਪਾਉਣੀ।
ਆ ਲਓ ਜੀ, ਬੰਪਰ ਵੀ ਬਣਾਤਾ ਮੋਹਰਿਓ ਸੁੱਖੇ ਨੇ, ਬੰਪਰ ਵੀ ਲਾਤਾ।
ਉਧਰ ਨਵਾਂ ਲੈਣਾ।
ਓਏ ਆਹ ਤਾਂ ਅੱਗੇ ਦੇਖਿਆ, ਇਹਦਾ ਚੋਰ ਤੇ ਕਰ ਛੱਡਿਆ, ਸ਼ਕਲੇ ਹੀ ਬਦਲ ਛੱਡੀ ਉਹਦੀ।
ਇਹ ਜਿੱਦਾਂ ਕਿੱਦਾਂ ਮੋਡੀਫਿਕੇਸ਼ਨ ਹੁੰਦੀ ਰਹਿੰਦੀ ਹੈ। 26 14 ਫਰੈਕ ਮਹਿਕਮਾ ਚੱਲਦਾ ਹੈ ਜੀ।
ਉਹ ਥੱਲੇ ਤੇਲ ਵੀ
ਕਹਿੰਦਾ ਨਾ
ਲੱਗਾ ਆ। ਲਓ ਜੀ, ਪਤਾ ਵੀ ਨਹੀਂ ਲੱਗਣਾ ਮੈਂ ਕਦੋਂ ਮੋਨ ਮਜ਼ਾ ਕਰ ਰਹੇ ਹੈ ਬਸ।
ਆਪਣੇ ਪੱਕੇ ਯਾਰੀ ਸੁੱਖੇ ਹੋਣੀ ਰੈਡੀ ਆ, ਕੈਂਡੀ ਹੋਣੀ ਆਇਓ ਆ ਭਾਈ ਹੋਣੀ ਪਹੁੰਚੇ ਅੱਜ ਕੱਪ ਆ ਜੀ ਸਾਡਾ ਗੁਣਾ ਚੌਰ ਆ।
ਲਓ ਜੀ, ਆ ਗੱਡੀਆਂ ਖੜੀਆਂ।
ਆ ਜੀ ਕੱਬਡੀ ਕੱਪ ਤੇ ਆਪਣੇ ਵੀਰ ਭਰਾ ਭੇਜਤੇ ਆ, ਹੁਣ ਸਾਨੂੰ ਵਿਆਹ ਵੀ ਸੀਗਾ ਜੀ, ਤੇ ਸਾਨੂੰ ਇੱਧਰ ਵੀ ਹਾਜ਼ਰੀ ਲਾਉਣੀ ਪਈ। ਸੁੱਖੇ ਨਹੀਂ ਜੀ ਬਾਬੇ, ਦਿਨ ਬਹੁਤ ਬਿਜੀ ਚੱਲਦੇ ਆ ਬਾਬੇ, ਉਹ ਕਿਆ ਕਰੀਏ।
ਇਹ ਜ਼ਰੂਰੀ ਆ।
ਪਹੁੰਚੇ ਉਦੋਂ ਜਦੋਂ ਕੁੜੀ ਮੁੰਡੇ ਨੱਚਣ ਆਪੇ ਆ।
ਆ ਲਓ ਜੀ, ਕੋਈ ਗੱਲ ਨਹੀਂ, ਚੱਲ ਆਪਾਂ ਬਾਬੇ ਆਪਾਂ ਤਾਂ ਹਾਜ਼ਰੀਆਂ ਲਾਉਣ ਆਏ ਆ ਇੱਥੇ।
ਅਸੀਂ ਪੈਸੇ ਮਾਰਨੇ ਆ ਏਦਾਂ।
ਹਾਂ,
ਜੋੜੀ ਵਿੱਚ ਬਟਨਾਂ ਦੀ ਜੋੜੀ।
ਮੇਨ ਕੰਮ ਤੇ ਪਹੁੰਚੀਦਾ ਆ।
ਗਾਣਾ ਵੀ ਅੱਧਾ।
ਝੋਟਾ ਜੇ ਵੀ ਆਇਆ ਆਪਣਾ, ਇਹ ਭਾਨ ਮਜਾਰੇ ਵਾਲੇ ਝੋਟੇ ਆ, ਇਹ ਦੁਆਬੇ 'ਚ ਪੈ ਜਾਂਦਾ, ਇਹ ਟਲਦੇ ਹੀ ਨਹੀਂ ਆ। ਸ਼ੇਰ ਸ਼ੂਰ ਬਣਾਏ ਵਾ ਕਰ। ਆਏ ਆਏ ਆਏ
ਤੇ ਦੂਜੀ ਸਾਈਡ ਲਵ ਵਾਈਟ ਵੀ ਐ।
ਆਏ ਹਾਏ, ਫੰਕੀ ਸ਼ੂ ਫੀਲਿੰਗ ਓਕੇ ਗੁੱਡ। ਪਿੱਛੇ ਫੇਰ ਰੋਕ ਲਓ, ਰੋਕ ਲਓ। ਹੁਣ ਬਾਅਦ ਦੂਜਾ ਭਾਜੀ ਖੜੀ ਤੇ ਥੋੜੋ ਚੱਲਦੀ ਤੇ।
ਪਹਿਲਾਂ ਦੇਖ ਇੱਧਰ ਹੈ ਤਾਂ ਨਹੀਂ ਕੁਛ।
ਨਹੀਂ ਨਹੀਂ ਨਹੀਂ, ਇੱਧਰ ਹੈ ਨਹੀਂ।
ਬਸ ਫੇਵਰਟ ਵਾਜੇ ਬਚ ਗਈ ਤੇ ਕੋਈ ਨਹੀਂ।
ਇਹ ਲੋਹਾ ਹੀ ਆ। ਹੁਣ ਪਾਵਾਂ ਦੂਜਾ।
ਲਓ ਜੀ ਬਾਬਿਓ, ਵਿਆਹ ਦੇਖ ਲਿਆ ਆ, ਕੱਪ ਤੇ ਵੀ ਗੇੜੀ ਮਾਰਿਆ ਗਿਆ।
ਹੈ ਏਅਰਪੋਰਟ ਏਅਰਪੋਰਟ ਦਾ ਆਵਾਜ਼ ਬਹੁਤ ਵਧੀਆ ਆਉਂਦੀ ਹੈ।
ਚੱਲੇ ਆਪਣੇ ਭਰਾ ਆ ਵੀ ਆਪਣਾ ਝੋਟਾ।
ਏਅਰਬਡ ਲਾਉਂਦਾ ਤਾਂ ਹੈ ਨਹੀਂਗਾ ਕੰਨ ਜੇ। ਏਅਰਪੋਰਟ ਲਾਉਂਦਾ ਤਾਂ ਹੈ ਨਹੀਂਗਾ।
ਇਹ ਬਾਬੇ ਕਹਿਣ ਕੁੱਤੇ ਸਾਂਭਣੇ ਆ ਜਾ ਕੇ।
ਬਿਲਕੁਲ ਬਿਲਕੁਲ।
ਉਹ ਕੋਈ ਗੱਲ ਨਹੀਂ, ਕੁੱਤੇ ਫੇਰ
ਕੁੱਤੇ ਕਾਤੇ ਸਵਾਲ ਹੋ ਜੂਗੇ।
ਆਓ ਆ ਲਓ, ਚੱਲੀਏ ਵੇ ਜਲੰਧਰ।
ਜਲੰਧਰ।
ਕਰੋ ਚੈੱਕ।
ਜਿਹੜੀਆਂ ਵਿਆਹ ਚੋਂ ਤੁਹਾਡੀਆਂ ਨਹੀਂ ਚੱਕ ਕੇ ਲੈ ਕੇ ਆਏ, ਉਹ ਪਾਣੀਆਂ ਨਹੀਂ ਉਹਨਾਂ ਨੂੰ ਉਹਨਾਂ।
ਹੋਰ ਸੁਣਾਓ ਫੇਰ ਨਮਿਤਾ ਜੀ।
ਬਸ ਠੀਕ ਆ, ਠੀਕ ਆ।
ਆ ਜੀਪ ਖੜੀ ਆ ਬਾਬਿਓ।
ਲਓ ਜੀ,
ਆਪਾਂ ਜੀ ਹੁਣ ਵਿਆਹ ਵੇਖ ਆਏ ਆ, ਮੈਚਾਂ ਤੇ ਵੀ ਹਾਜ਼ਰੀ ਲਾਏ ਆ, ਕੱਬਡੀ ਕੱਪ ਹੋ ਗਿਆ ਆਪਣਾ ਵਧੀਆ, ਓਕੇ ਰਿਪੋਰਟ।
ਕੌਣ ਜਿੱਤਿਆ?
ਤੇ ਇੱਧਰ ਹੁਣ ਜੋਤਾ ਵੀ ਆਇਆ ਟਾਈਮ ਨਾਲ, ਨੀਚ ਵੀ ਆਇਆ।
ਮੈਂ ਤੁਸੀਂ ਲੇਟ ਹੋ ਗਏ ਥੋੜਾ ਜਿਹਾ।
ਆਪਾਂ ਜਾ ਰਹੇ ਆ ਜੀ ਜਲੰਧਰ ਨੂੰ।
ਤੁਸੀਂ ਲੇਟ ਹੋ ਗਏ ਥੋੜੇ।
ਉਹ ਕਿਤੇ ਕਿਤੇ ਲੇਟ ਹੋ ਜਾਣਾ ਇਦਾਂ, ਮੈਂ ਤੁਹਾਨੂੰ ਪਤਾ ਹੀ ਆ।
ਕਿਤੇ ਕਿਤੇ।
ਜਿੱਦਾਂ 1 ਲੱਖ ਪਹਿਲਾ ਨਾਮ, 71,000 ਰੁਪਈਆ ਦੂਜਾ ਨਾਮ ਸੀਗਾ।
ਕਿੰਨਾ ਨਾਮ ਸੀ ਉਹਨਾਂ ਦਾ?
ਵਧੀਆ ਹੋ ਗਿਆ ਮੈਚ, ਉਹ ਓਕੇ ਰਿਪੋਰਟ ਹੋ ਗਈ।
ਅੱਛਾ, ਐਨ ਗੱਲਬਾਤ ਜੈਸੀ ਮੈਂ ਵੀ ਦੇਖਿਆ ਸੀ ਲਾਈਵ ਜਦੋਂ।
ਤੁਸੀਂ ਦੱਸੋ, ਹੋਰ ਸੁਣਾ ਵੀ ਨੀਚ, ਠੀਕ ਆ?
ਮੈਂ ਯਾਰ ਠੀਕ ਠਾਕ, ਬਸ ਬੀਜੀ ਬੀਜੀ ਲਾਈਫ ਚੱਲ ਰਹੀ ਹੈ ਦਿੱਤੀਆਂ ਨਾ।
ਕਿੱਦਾਂ ਫੀਲ ਹੋ ਰਿਹਾ ਤੈਨੂੰ ਅੱਜ ਕੱਲ? ਓ ਬਿਜ਼ੀ ਵੀ ਯਾਨੀ ਕਿ ਰਹਿਣਾ ਚਾਹੀਦਾ ਬਿਜ਼ੀ ਵੀ।
ਕਾਹਤੇ ਚੱਲ ਰਹੀ ਹੁਣ? ਕੀ ਕੰਮ ਆ ਨਿਊਜ਼? ਨਿਊਜ਼ ਕੀ ਕੰਮ ਆ?
ਕੰਮ ਆਪਾਂ ਨੂੰ ਕੋਈ ਨਹੀਂ ਹੈਗਾ, ਪਰ ਆਪਾਂ ਬੀਜੀ ਪੂਰੇ ਆ, ਸਕੈਜੂਅਲ ਬੀਜੀ ਚੱਲ ਰਿਹਾ।
ਕਾਹਤੇ?
ਕਿਉਂਕਿ ਜਦੋਂ ਨਾ ਸਾਨੂੰ ਮੈਂ ਟਾਈਮ ਜੋਤ ਭਰਾ ਉਹਨਾਂ ਨਾਲ ਜਾ ਰਿਹਾ, ਨਵਜੋਤ।
ਤੂੰ ਕਿਹਨਾਂ ਨਾਲ ਤੂੰ ਰਹਿੰਦਾ ਕਿਹਨਾਂ ਨਾਲ ਹੁਣ? ਤੇ ਬਿਜੀ ਤਾਂ ਤੂੰ ਹੋਣਾ ਹੀ ਆ ਵੀ।
ਜੇ ਸਾਡੀ ਲਾਈਫ ਐਨੀ ਟੂ ਮੱਚ ਬਿਜ਼ੀ ਜਿੱਦਾਂ ਕਿੱਦਾਂ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਉਹਦਾ ਘਰ ਦਾ ਕੋਈ ਕੰਮ ਨਹੀਂ ਹੁੰਦਾ, ਪਰ ਬਿਜ਼ੀ ਬਹੁਤ ਆ ਜੀ ਅਸੀਂ, ਸਾਨੂੰ ਸਮਝ ਨਹੀਂ
ਇਹ ਨਾਰਮਲ ਜਿਹੀਆਂ ਗੱਲਾਂ ਆ।
ਲੈ ਹੋਰ
ਲੱਗ ਰਹੀ। ਤੇ ਆਹ ਦੇਖੋ, ਰਾਤ ਨੂੰ ਐਨਕਾਂ ਲਾ ਲਈਆਂ ਆ।
ਉਹ
ਬਾਬੇ, ਲਾਈਟ ਬਹੁਤ ਪੈਂਦੀ ਮੋਹਰਿਓਂ,
ਲਾਈਟ ਤਾਂ ਭਾਜੀ ਪੈਣੀ ਆ ਫੇਰ, ਲਾਈਟ ਤਾਂ ਜਿੱਦਾਂ ਕਿਦਾ ਤੁਹਾਨੂੰ ਪਤਾ ਹੀ ਆ।
ਜਿਹਦਾ ਡਿਮ ਹੋ ਗਈਆਂ ਲਾਈਟਾਂ ਹੁਣ।
ਹਾਂ, ਜਿੱਦਾਂ ਜੱਚ ਰਹੀਆਂ ਐਨਕਾਂ ਉਦਾਂ।
ਗੁੱਡ ਆ, ਵਧੀਆ ਆ, ਜੱਚ ਰਹੀਆਂ ਆ।
ਐਦਾਂ ਨਹੀਂ
ਟਰਾਈ ਮੋਰੇ ਹੈ ਨਹੀਂ, ਐਦਾਂ ਵੀ ਠੀਕ ਆ, ਉਦਾਂ ਐਦਾਂ ਵੀ ਠੀਕ ਲੱਗਦੀਆਂ ਆ। ਬਾਕੀ ਹੁਣ ਅੱਜ ਸਾਡੇ ਨਾਲ ਪਾਲਾ ਹੈ ਨਹੀਂਗਾ ਜੀ, ਕਿਉਂਕਿ ਪਾਲਾ ਇਦਾਂ ਘਰੋਂ ਥੋੜੀਆਂ ਜਿਹੀਆਂ ਤੁਹਾਨੂੰ ਪਤਾ ਹੀ ਆ ਪਾਬੰਦੀਆਂ ਸਾਰਿਆਂ ਨੂੰ ਹੁੰਦੀਆਂ ਨਾ, ਤਾਂ ਅੱਜ ਥੋੜੀ ਸਰਵਿਸ ਹੋ ਗਈ,
ਸਰਵਿਸ ਹੋਈ ਆ।
ਤਸੱਲੀ ਬਖਸ਼ਣ ਵਾਲੀ।
ਤੇ ਸਾਡੀ ਸਰਵਿਸ ਅਜੇ ਹੋਣੀ ਆ। ਹੁਣ ਦੇਖੋ ਕਦੋਂ ਉਹਦੀ, ਜਦੋਂ ਘਰਦਿਆਂ ਨੇ ਕਰਤੀ ਤਾਂ ਆਪਾਂ ਉਹਦੇ ਘਰ ਰਹਿਣਾ ਆ।
ਤੇ ਲੋਕਡਾਊਨ ਲੱਗ ਜਾਣੇ ਆ।
ਤੇ ਥੋੜੀ ਥੋੜੀ ਇੱਧਰ ਵੀ ਹੋ ਗਈ ਆ, ਪਰ
ਕਹਿੰਦੇ ਸਮਾਨ ਫੜਾਉਣ ਤੋਂ ਰਿਹਾ, ਕਹਿੰਦੇ ਘਰ ਦੇ ਕਹਿੰਦੇ ਸਮਾਨ ਰਹਿਣ ਦੇ ਤੂੰ ਜਾ, ਐਸੇ ਸਮਾਨ ਨਹੀਂ ਭੇਜਣਾ।
ਪੁੱਛੋ ਨਾ ਭਾਈ, ਚੌਥਾ ਦਿਨ,
ਬਾਹਰ ਨੂੰ ਮੈਂ ਉਹਨਾਂ ਕੋਲ ਸਮਾਨ ਭੇਜਣਾ ਸੀ ਕਹਿੰਦੇ ਬੁੱਢੇ ਨੇ
ਚੌਥਾ ਦਿਨ ਹੋ ਗਿਆ ਬਾਬੇ ਜੋਤੀ, ਤੁਹਾਡੇ ਲਾਰੇ ਨਹੀਂ ਮੁੱਕਦੇ। ਮਾਤਾ
ਯਾ।
ਤੂੰ ਨੀਰਜ, ਤੂੰ ਛੇਤੀ ਫੜਾ ਜਾਣਾ ਸੀ ਨਾ ਤਾਂ ਮੋਟਰਸਾਈਕਲ ਤੇ।
ਕਹਿੰਦੀ ਕਿੱਧਰ, ਮੈਂ ਕਿਹਾ ਸਮਾਨ ਲੈਣ ਚੱਲੇ ਆ। ਉਹ ਫੇਰ ਬਾਅਦ ਚ ਚੇਤਾ ਆਉਂਦਾ ਵੀ ਲਫਾਫਾ ਘਰੇ ਰਹਿ ਗਿਆ।
ਆਹ
ਓਹੋ, ਤਾਂ ਗੱਲ ਹੈ ਕਿ ਇਦਾਂ ਨਹੀਂ ਜਾਣ ਕੇ ਬਿਜ਼ੀ ਬਿਜ਼ੀ ਆ ਜੀ।
ਉਹ ਪੁੱਛੋ ਹੀ ਨਾ।
ਬਸ ਪੁੱਛ ਲਿਆ।
ਪੁੱਛ ਰਿਹਾ, ਦਿਲ ਕਰ ਰਿਹਾ ਮੇਰੇ ਤਾਂ ਥੋੜਾ ਜਿਹਾ ਨਾ ਪਾਣੀ ਸਿਰ ਚ ਪਾ ਕੇ ਠੰਡਾ ਜਿਹਾ ਜਿੱਦਾਂ।
ਇਹ ਤਾਂ ਸਿੱਟੀ ਜਾਂਦੇ ਉੱਪਰੋਂ।
ਹਾਂ, ਅੱਜ ਤੂੰ ਕਿੱਦਾਂ ਡਿੱਕੇ ਆ ਗਿਆ ਸਾਡੇ
ਪਤਾ ਨਹੀਂ ਲੱਗਾ ਵੀਰ ਜੀ।
ਨਾ? ਅੱਜ ਜਿੱਦਾਂ ਹੈ ਜੀ, ਹੁਣ ਥੱਕ ਬਹੁਤ ਹੋ ਗਿਆ, ਪਰ ਕੱਲ ਦਾ ਵਿਆਹ ਇੱਕ ਅਟੈਂਡ ਕਰਨਾ ਹੀ ਪੈਣਾ ਜਿੱਦਾਂ ਮਰਜੀ, ਖਾਸ ਭਰਾ ਦਾ ਐਵੇਂ ਸਿੰਗਰ ਵੀ ਲੱਗਣਾ ਕੱਲ, ਤੁਹਾਨੂੰ ਦਿਖਾਉਣੇ ਆ ਬਾਬਿਓ। ਤੇ ਬਾਕੀ ਗੱਲ ਇਦਾਂ ਆ ਹੁਣ ਅੱਜ ਵੀ।
ਸਿੰਗਰ ਉਹ ਲੱਗਣਾ ਕਹਿੰਦੇ ਸਕਾਰਪੀਓ ਜਿੱਦਾਂ ਮੇਨ ਉਹਦਾ ਦੂਜਾ ਆ।
ਸਕਾਰਪੀਓ ਦਾ ਗਾਣਾ ਹੈ ਜੀ, ਸਕਾਰਪੀਓ ਦੇ ਗਾਣੇ ਕੱਢਿਓ।
ਹਾਂ ਹਾਂਜੀ, ਜਿੱਦਾਂ ਸਕਾਰਪੀਓ ਦੇ ਗਾਣੇ, ਆਪਣੀ ਸਕਾਰਪੀਓ ਤੁਹਾਨੂੰ ਪਤਾ ਹੀ ਆ ਹੈਗੀ ਆ, ਤਾਂ ਸਕਾਰਪੀਓ ਦੇ ਗਾਣੇ ਕੱਢੇ ਹੋਣੇ, ਤਾਂ ਹੀ ਕਰਕੇ ਤਾਂ ਵੀ ਆਪਾਂ ਜ਼ਿਆਦੇ ਜਿੱਦਾਂ ਹੁਮਾ ਹੁਮਾ ਕੇ ਤੇ ਤੁਹਾਨੂੰ ਦਿਖਾਵਾਂਗੇ।
ਜਿੱਦਾਂ ਮੋਹਰੇ ਵੀ ਸਕਾਰਪੀਓ
ਜਿੱਦਾਂ ਆਹ ਦੇਖੋ, ਜਿੱਦਾਂ ਮੋਹਰੇ ਵੀ ਪੰਜਾਬ ਸਰਕਾਰ ਦੀ ਸਕਾਰਪੀਓ ਹੀ ਆ।
ਪੰਜਾਬ ਸਰਕਾਰ।
ਤੇ ਗੱਲ ਹੈ ਕਿ ਇਦਾਂ ਕੱਲ ਨੂੰ ਤੁਹਾਨੂੰ ਨਵੀਂ ਜਿਹੀ ਚੀਜ਼ ਦਿਖਾਵਾਂਗੇ। ਟਰੈਕਟਰ ਟਰੂਟਰ ਕਰਨ ਲੱਗੇ ਹੋ ਰੈਡੀ, ਫੇਰ ਬਰਾਤ ਜਾਣੀ ਆ ਨਾ।
ਸਵੇਰ ਨੂੰ ਨਾਲੇ 6:30 ਸਰਵਿਸ ਸਟੇਸ਼ਨ ਵੀ ਖੁਲਾਉਣਾ।
ਹਾਂ, ਆਹ ਭਾਊ ਬੜੀ ਤੇਜ਼ ਆ ਰਿਹਾ।
ਸਾਜਰੇ ਸਾਜਰੇ ਘਲਾਣਾ,
ਆ ਜਾ ਆ ਜਾ ਮੇਰਾ ਵੀਰ, ਆ ਜਾ ਆ ਜਾ। ਲੈ ਤੇਲੇ ਸਾਈਡ ਦਿੱਤੀ ਆ ਭਾਜੀ, ਆ ਜਾ। ਕਿੱਥੇ ਕੁ ਰਹਿ ਗਏ?
ਨਾਲੇ ਸਾਈਡ ਤੇ ਵੀ ਆ ਨਾਲੇ ਕਹੀ ਜਾਂਦਾ।
ਕਿੱਥੇ ਕੁ ਰਹਿ ਗਏ ਭਾਜੀ?
ਉਹ ਆਪਣੇ ਪਿੱਛੇ ਹੀ ਆ ਜਿੱਦਾਂ।
ਜੋਤਾ ਲੱਗਾ ਮਨੀ ਗਾਣੇ ਜੀ ਅੱਜ। ਟੂ ਮੱਚ ਪੈਸਾ ਇਹਦੇ ਕੋਲ ਆ। ਭਾਜੀ ਆਪਾਂ ਨੂੰ ਮਿਲਿਆ। ਹੋਰ ਫੇਰ ਬਾਬੇ ਉਹ ਸੈਟ ਹੋ ਕੈਨੇਡਾ ਜਾ ਆਇਆ ਭਾਜੀ।
ਵਧੀਆ ਵਧੀਆ। YouTube channel ਸੀ ਦੇਖ ਲਾ।
ਬਾ ਤੈਨੂੰ ਪਤਾ ਹੀ ਆ ਭਾਜੀ। ਤੁਸੀਂ ਕਿਵੇਂ ਹੋ?
ਉਹ ਤੇਰਾ ਆ ਵੀ।
ਗੁੱਡ। ਉਹ ਵਾ ਮੇਰਾ ਭਰਾ, ਆਈਫੋਨ ਤੁਸੀਂ 15 ਪ੍ਰੋ ਮੈਕਸ ਲੈ ਕੇ ਚੱਲੇ ਆ।
ਬਹੁਤ ਬਹੁਤ ਧੰਨਵਾਦ,
ਇਦਾਂ ਕਿੱਦਾਂ ਗੁੱਡ ਆ। ਹਰਦੀਪ ਹੁਣੀ ਉਡੀਕ ਰਹੇ ਆ ਆਪਾਂ ਨੂੰ, ਤੇ ਆਹ ਮੁੰਡਾ ਲੱਗਾ ਬੈਠਣ, ਦੇਖੋ ਜੀ।
ਬਹੁਤ ਬਹੁਤ ਧੰਨਵਾਦ ਭਾਜੀ ਤੇਰਾ, ਤੂੰ ਮੈਨੂੰ ਬਹੁਤ ਟਾਈਮ ਸਿਰ ਦਵਾਤਾ।
ਅੱਜ ਦੇਖੋ ਮੁੰਡਾ ਕਿੰਨਾ ਖੁਸ਼ ਆ, ਤਾਕੀ 'ਚ ਬੈਠਾ ਵੀ ਦਿਖਾਇਆ ਤੁਹਾਨੂੰ ਮੁੰਡਾ ਅੱਜ ਕਿੱਦਾਂ ਆਇਆ।
ਬਹੁਤ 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 ਧੰਨਵਾਦ ਭਾਜੀ
ਗੱਡੀ ਹੋ ਗਈ ਆ ਜੀ ਸਟਾਰਟ।
ਭਾਜੀ ਆ ਗਏ ਆਪਣੇ ਬਲੌਗਾਂ ਵਾਲੇ।
ਆ ਲਓ ਜੀ।
ਕਹਿੰਦੇ 15 ਦੇ ਕੇ।
ਇਹ ਵੀ ਆਪਣਾ ਵੀਰ ਹੈ, ਅੱਜ ਇਹਨੀ 15 ਦੇ ਕੇ 13 ਲੈ ਲਿਆ ਝੋਟੇ, ਨਾਲ ਪੈਸੇ ਵੀ ਚੱਕੇ ਹੋਏ ਆ।
ਕੈਸ਼ ਕਮਾਈ।
ਆਏ ਹਾਏ ਹਾਏ, ਇਹ ਆਪਣਾ ਪੁਰਾਣਾ ਭਰਾ ਆ, ਜਦੋਂ ਜੀਪ ਨੂੰ 24 ਇੰਚ ਪਹਿਲੀ ਵਾਰ ਪਵਾ ਕੇ ਆਂਦਾ ਸੀ ਨਾ, ਇਹ ਬਾਈ ਆਇਆ ਸੀ।
ਕੀਤਾ ਜੀ ਭਰਾ।
ਆਏ ਹਾਏ ਹਾਏ।
ਆਪਣਾ ਵੀ ਚੈਨਲ ਸਬਸਕ੍ਰਾਈਬ ਕਰ ਦਿਓ ਜੋਧ ਵਲੌਗਸ ਦੇ ਨਾਂ ਤੇ, ਤੇ ਭਰਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ, ਲਾਈਕ ਐਂਡ ਕਮੈਂਟ ਸ਼ੇਅਰ ਕਰਕੇ ਧੱਕ ਪਾ ਦਿਓ।
ਓਏ ਹੋਏ ਹੋਏ।
ਪਤਾ ਲੱਗ ਜਵੇ ਕਿ ਨਵ ਦੇ ਸਬਸਕ੍ਰਾਈਬ ਚੱਲ ਗਏ ਆ।
ਆਏ ਹਾਏ ਹਾਏ।
ਬਾਕੀ ਮੈਂ ਵੀ ਆਪਣੇ ਚੈਨਲ ਦਾ
ਭਾਜੀ ਹੁਣੀ ਆਪਣੇ ਚਾਵਲਾ ਤੋਂ ਹੁਣੇ ਹੁਣੇ ਫੋਨ ਲੈ ਕੇ ਆਏ ਨੇ।
ਹਾਂ।
ਇਕੱਠੇ, ਇਹ ਜਿੱਦਾਂ ਕਹਿ ਲਓ ਰੱਬ ਮੇਲ ਸਵੇਲ ਕਰਾਉਂਦਾ ਆ।
ਦੇਖ ਲਓ ਜੀ, ਭਾਜੀ ਹੁਣੀ ਕੈਨੇਡਾ ਤੋਂ ਆ ਗਏ ਘੁੰਮ ਕੇ, ਦੇਖ ਲਓ, ਤੇ ਅੱਜ ਮਿਲੇ ਆ ਇੱਥੇ ਆਹ ਦੁਕਾਨ ਤੇ। ਲਓ ਜੀ।
ਬਾਕੀ ਮਿਲਦੇ ਆ।
ਠੀਕ ਆ ਜੀ, ਆਇਓ ਫਿਰ ਪਿੰਡ ਨੂੰ।
ਦੁਬਾਰਾ ਕਰਦਾ ਇਹਨਾਂ ਦੀਆਂ ਗੱਡੀਆਂ ਦੀ।
ਮਾਰਿਓ ਗੇੜਾ।
ਮੈਂ ਚੈਨਲ ਤੇ ਹੁਣ ਕੋਈ ਵੀਡੀਓ ਨਹੀਂ ਪਾਈ, ਹੁਣ ਮੈਂ ਪਾ ਕੇ ਜਾਊਂਗਾ ਜਾਂਦਾ ਹੋਇਆ।
ਪਾ ਕੇ ਜਾਣੀ, ਫੋਨ ਮਾਰ ਲਈਂ ਭਾਜੀ। ਝੋਟਾ।
ਇਹ ਮਿਹਨਤ ਨਾਲ
ਓਕੇ ਬਾਬਿਓ, ਇਹ ਮਿਹਨਤ ਨਾਲ ਲਿਆ ਭਾਜੀ ਨੇ। ਇਹ ਹੁਣ ਗੱਭਰੂ ਕੈਨੇਡਾ ਦੀ ਧਰਤੀ ਤੇ ਜਾ ਵਸੇ ਆ। ਠੀਕ ਹੈ ਬਾਬਿਓ।
ਓਕੇ ਭਾਜੀ, ਓਕੇ।
ਨਾਲ ਕੈਸ਼ ਵੀ ਚੱਕ ਲਿਆ, ਫੋਨ ਵੀ ਲੈ ਲਿਆ, ਆਹੀ ਤਾਂ ਨਜ਼ਾਰੇ ਐ।
ਇਹ ਏਦਾਂ ਕੈਸ਼ ਚ ਘਰੇ ਨਹੀਂ ਜਾਣਾ, ਇਹ ਚੱਲਾ ਟਿਕਟ ਲਈ।
ਆਏ ਹਾਏ ਹਾਏ ਹਾਏ। ਓਕੇ ਬਾਬਿਓ। ਬਾਬਾ ਜੀ ਵੀ ਸ਼ਾਪਿੰਗ ਕਰਕੇ ਆਏ ਆ, ਅਸੀਂ ਇੱਧਰ ਫੋਨ ਲੈ ਕੇ ਨਿਕਲੇ ਹਜੇ। ਯਾ ਨੋ ਭਾਜੀ ਹੁਣੀ ਵੀ ਇੱਧਰੋਂ ਆ ਗਏ ਆ, ਨਾਲ ਹਰਦੀਪ ਵੀ ਚੱਕਿਆ ਹੋਇਆ ਅੱਜ। ਬਾਬਾ ਜੀ, ਕੀ ਲਿਆ ਫੇਰ ਅੱਜ?
ਲਿਆ ਤਾਂ ਕੁਛ ਨਹੀਂ, ਮੁਗਲੈਲ ਦੇਖਿਆ ਸੀਗਾ, ਫੇਰ ਲੈ ਲਿਆ।
ਓ।
ਫੋਨ ਲੈ ਕੇ ਦਿੱਤਾ ਬਾਬਾ ਜੀ ਨੂੰ।
ਬਾਬਾ ਜੀ ਅੜੀ ਕਰ ਲਾ ਭਿਆੜੀ ਇਹ।
ਅੱਛਾ ਜੀ।
ਲੈਣਾ, ਲੈਣਾ, ਲੈਣਾ।
ਲੈ ਕੇ ਹਟੇ ਵੇ।
ਬਾਬਿਓ।
ਭਾਈ ਦੇ ਚੈਨਲ ਨੂੰ like, comment, share and subscribe ਕਰਨਾ ਨਾ ਭੁੱਲਿਓ।
ਆਏ ਹਾਏ ਹਾਏ ਹਾਏ, ਤੇ ਮੋਬਾਈਲ ਪੁਆਇੰਟ, ਚਾਵਲਾ ਮੋਬਾਈਲ ਪੁਆਇੰਟ ਆਉਣਾ ਨਾ ਭੁੱਲਿਓ ਜੀ ਬਾਬਿਓ, ਇੱਥੇ ਵੀ ਆਉਣਾ ਹੈ ਤੁਸੀਂ।
ਹਾਂਜੀ, ਜ਼ਰੂਰ ਆਇਓ ਭਾਜੀ।
ਓਕੇ ਆ ਭਾਜੀ, ਇਹ ਗੋਲਾ ਭਾਜੀ ਆਪਣਾ ਨਾ। ਲਓ ਜੀ, ਹੁਣ ਕਿਹੜਾ ਫੋਨ ਦੇਖਣਾ ਬਾਬਾ ਜੀ ਤੁਸੀਂ?
ਫੋਨ 3110।
ਕੋਈ ਵੀ ਨਹੀਂ।
ਆ ਜਾਓ ਫੇਰ। ਹਾਂਜੀ ਜੋਤੇ ਜੀ, ਨਿਊਜ਼ ਕਿਵੇਂ ਫੀਲ ਹੋ ਰਿਹਾ ਆ?
ਗੁੱਡ ਫੀਲ ਹੋ ਰਿਹਾ ਆ।
ਲਓ ਜੀ, ਕੋਕ ਪੀਣ ਜਾ ਰਹੇ ਆ ਗੱਭਰੂ ਕਹਿੰਦੇ ਮੇਰੇ ਵੀਰੋ, ਬਾਬਾ ਜੀ ਵੀ ਬਿਜੀ ਹੋਈ ਫਿਰਦੇ ਆ। ਹਾਂ ਲਓ ਜੀ, ਇੱਧਰ ਖੜੀ ਆ ਵਰਨਾ, ਇਹ ਪਾਲਾ ਜਹਨੀਆ ਸਾਡੇ ਨਾਲ, ਤੇ ਅੱਜ ਬਾਬਾ ਜੀ ਆਏ ਹੋਏ ਆ। ਬਾਬਾ ਜੀ ਕਾਇਮ ਹੋ?
ਹਾਂਜੀ ਹਾਂਜੀ, ਗਲਾਸ ਬਹੁਤ ਬੜੇ ਆ, ਪਾਣਾ ਕੁਝ ਬੂੰਦ ਬੂੰਦ ਹੀ।
ਖਾ ਪੀ ਕੇ ਨਿਕਲ ਗਏ ਆ ਜੀ। ਤੇ ਕੋਕ ਦਾ ਸਿਸਟਮ ਕਹਿੰਦੇ ਮੁੰਡਿਆਂ ਨੂੰ ਬਾਹਰ ਹੀ ਪਸੰਦ ਆ, ਅੰਦਰ ਬਹਿ ਕੇ ਲਾਈਕ ਨਹੀਂ ਕਰਦੇ। ਇਦਾਂ ਮੌਸਮ ਵਧੀਆ ਹੋ ਗਿਆ ਹੁਣ, ਜਿੱਦਾਂ ਕਿੱਦਾਂ ਵਧੀਆ ਚੱਲ ਰਿਹਾ ਸਿਸਟਮ ਸਾਰਾ, ਗੁੱਡ ਹੈ। ਓਕੇ, ਫੋਨ ਫਾਨ ਲੈ ਆਂਦੇ ਆ।
Coke is very injurious.
ਅੱਜ ਦੋ ਫੋਨਾਂ ਦੀ ਪਾਰਟੀ ਆ, ਪਿੱਛੇ ਪਰਫੈਕਟ ਵਾਈਟ ਵਾਲੇ ਆ।
Coke is injurious of health.
Wow.
Not good for health.
ਮੇਰਾ ਸੁੱਚਾ ਹੈ।
ਬਾਬਾ ਜੀ ਦਾ ਸੁੱਚਾ ਗਲਾਸ ਆ, ਉਹ ਖੜਕਾਉਂਦੇ ਨਹੀਂ।
ਉਹ ਖੜਾ।
ਮੈਂ ਨਹੀਂ ਖੜਕਾਦਾ ਭਰਾਵੋ।
ਉਹ ਨੀਰਜ ਵੀ ਪੀਂਦਾ ਵਿੱਚ ਆਪਣੇ ਆਂਦਾ।
ਦੱਸ ਦਿੱਤਾ ਮੈਂ।
ਬਹੁਤ ਵਧੀਆ ਬਾਬੇ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਕੋਕ ਸ਼ੇਅਰ ਕਰਕੇ, ਬਹੁਤ ਖੁਸ਼ੀ ਮਿਲੀ।
ਨੀਰਜ ਜੀ, ਸ਼ਰਟ ਮਿਲ ਗਈ?
ਮਿਲ ਗਈ, ਮਿਲ ਗਈ।
ਕੋਟ ਪੈਂਟ ਨਾਲ ਕੱਲ ਨੂੰ ਟੀ-ਸ਼ਰਟ ਪਾ ਲਈ।
ਟੀ-ਸ਼ਰਟ ਪਾਉਣੀ ਆਪਾਂ, ਨਾਈਕੀ ਲਿਖਿਆ ਹੋਣਾ ਉੱਤੇ ਵੱਡਾ ਵੱਡਾ।
ਲੇਟ ਹੋ ਗਿਆ, ਸਾਰੀਆਂ ਦੁਕਾਨਾਂ ਬੰਦ ਹੋ ਗਈਆਂ। ਨੀਚਲੇ ਭਾਜੀ ਇੱਕ ਕੋਟ ਪੈਂਟ ਲੈ ਪਾਉਣ ਲੈ ਜੁੱਤੀ ਵੀ ਰਹਿ ਗਈ, ਇੱਕ ਸ਼ਰਟ ਰਹਿ ਗਈ ਵਿਚਾਰੇ ਦੀ। ਹਾਂ, ਸਵੇਰ ਨੂੰ ਦੁਕਾਨ ਦਕੂਨ ਖੁਲਾਉਂਦੇ ਆ।
ਅੱਛਾ,
ਬਾਕੀ ਜਿਹੜਾ ਇਹਨੇ ਕੋਟ ਪੈਂਟ ਡਰਾਈ ਕਲੀਨ ਕਰਾਇਆ ਨਾ ਭਾਜੀ,
ਜਰਾਬਾਂ ਪਾ ਕੇ।
ਉਹ ਸਿਰਾ।
ਕੱਲ ਨੂੰ ਗੱਲਬਾਤ ਜਿੱਸੇ ਹੀ ਹੋਣੀ ਇਹਦੀ ਵਿਆਹ ਤੇ, ਐਂਡ ਹੀ ਬਣਿਆ ਪਿਆ ਕੱਲ ਤਾਂ ਇਹ।
ਹਾਂ, ਜਿਹੜਾ ਪ੍ਰੈਸ ਕਰਾਇਆ।
ਹਾਂਜੀ।
ਅੱਛਾ, ਜਿਹੜੀ ਆ ਤਿੰਨ ਤਿੰਨ ਕਹਿੰਦੇ ਸੀ ਕਮੀਜ਼ਾਂ ਬਣਾਉਣੀਆਂ ਪੈਂਟ ਦੀਆਂ।
ਹਾਂ, ਡਰਾਈ ਕਲੀਨ ਕਰਾਤਾ ਇਹਨੇ।
3.5 ਬਣਾਈਆਂ, 3.5।
ਐਡੀਡਾਸ ਦੀਆਂ ਸਟ੍ਰਿਪਾਂ ਲਾਤੀਆਂ ਮੋਰੇ ਕੋਟ ਪੈਂਟ ਨੂੰ।
ਅੱਛਾ, ਮੈਂ ਫੁੱਲ ਲਾਣੇ ਕੋਟ ਨੂੰ
ਹੂੰ।
ਹੈ।
ਤਾਂ ਸਵੇਰ ਨੂੰ ਅੱਜ ਹੀ 7 ਵਜੇ
ਮੈਂ ਕਿਹਾ ਸਵੇਰ ਨੂੰ ਆ ਜੀ, ਗੱਡੀ ਨੂੰ ਲਾਣੇ ਆ ਫੁੱਲ,
ਫੁੱਲ ਲਾਉਣੇ ਆ।
ਉਹ ਗੱਡੀਆਂ ਨੂੰ ਲਾਉਣ ਆਉਣੇ ਆ ਨਾਲ ਤੇਰੇ ਲੱਗ ਜੂ।
ਉਹ ਵੱਡੇ ਨਹੀਂ ਲੱਗਣੇ ਹੈਗੇ ਉਹਦੇ ਤੇ।
ਕਲੀਆਂ ਲਾ ਦੇਵਾਂਗੇ। ਇਹ ਤਾਂ ਫੁੱਲ ਲਵਾਣੇ ਫੇਰ ਤਾਂ
ਇੱਕ ਚੁੰਨੀ ਲਾ ਲੈਣੀ ਇੱਕ ਥੱਲੇ ਤੱਕ।
ਓਏ, ਉਹ ਫੋਮ ਭਰਾਣੀ ਵਿੱਚ।
ਰੀਵਰ ਵੀ ਲੱਗਣਾ ਪੱਥੇ ਤੋਂ ਏਦਾਂ।
ਆਹੋ, ਉਹ ਬਾਬਾ ਜਿਹੜੀ ਮੋਰੇ ਉਹ ਬੋਨਟ ਤੇ ਗੁਲਦਸਤਾ ਗੁਲਦਸਤਾ ਜਿਹਾ ਨਹੀਂ
ਭਾਜੀ, ਇਹਨੂੰ ਫੋਮ ਭਰਾਣੀ ਕੋਟ ਪੈਂਟ।
7:30 ਵਜੇ ਆ ਜਾਣਾ ਫੁੱਲਾਂ ਵਾਲੇ ਨੇ। ਜੇ ਫੁੱਲ ਲਵਾਣੇ ਹੋਏ ਕੋਟ ਪੈਂਟ ਨੂੰ ਆ ਜਾਈਂ।
ਲਓ ਜੀ, ਫੋਨ ਫਾਨ ਵੀ ਲੈ ਆਂਦਾ ਆ ਫਿਰ,
ਲੈ ਆਂਦਾ, ਲੈ ਆਂਦਾ।
ਖਾ ਪੀ ਵੀ ਆਂਦਾ। ਹੁਣ ਫੇਰ ਜੀ ਪਿੰਡ ਪਹੁੰਚ ਚੱਲੇ ਆ। ਅੱਜ ਵੀ 12 ਹੀ ਵੱਜ ਗਏ ਜਿੱਦਾਂ ਕਿਦਾਂ ਘਰ ਜਾਂਦੇ ਆ ਨੂੰ।
ਬਹੁਤ ਜ਼ਿਆਦਾ ਟਾਇਰਡ ਹੈ ਅੱਜ ਦਾ, ਬੜਾ ਹੀ ਕੰਮ ਜ਼ਿਆਦਾ ਔਖਾ ਹੋਇਆ ਪਿਆ।
ਜੋਤਾ ਸੌਂ ਗਿਆ, ਥੱਕਿਆ ਆ,
ਇਹ ਇੱਕ ਸਾਡਾ ਮਿੱਤਰ ਸੱਜਣ ਸਾਡਾ ਸੌਂ ਗਿਆ ਆ।
ਇਹ ਥੱਕ ਗਿਆ ਵੀਰ ਥੋੜਾ, ਇਹ ਛੇਤੀ ਟਾਇਰਡ ਹੋ ਜਾਂਦਾ।
ਜਿੱਦਾਂ ਕਹਤਾ ਨਾ ਗੱਡੀ ਨੂੰ ਹੀ ਆਪਾਂ ਬੈੱਡ ਬਣਾ ਲਿਆ ਆ ਉਹਨੇ ਟਾਈਮ ਲਈ
ਹਾਂ, ਹੁਣ ਘਰ ਚੱਲੇ ਆ ਜੀ ਤੇ ਹੁਣ ਸੌਂਈਏ।
ਬਸ।
ਅੱਜ 6-7 ਘੰਟੇ ਮਿਲ ਜਾਣੇ ਸੌਣ ਨੂੰ, ਬਹੁਤ ਆ
ਅੱਜ ਨਾ ਇੰਨੇ ਕੁ ਜ਼ਿਆਦੇ ਨਾ ਟਾਇਰਡ ਆ ਕਿ ਸਾਨੂੰ ਆਪਣਾ ਨਾ ਪਿੰਡ 5 ਕਿਲੋਮੀਟਰ ਦੇ ਵੀ ਇੰਨੀ ਕੁ ਦੂਰ ਲੱਗ ਰਿਹਾ ਨਾ, ਗੱਲਾਂ ਹੀ ਛੱਡ ਦੋ।
ਬਾਬੇ।
5 ਕਿਲੋਮੀਟਰ 50 ਕਿਲੋਮੀਟਰ ਦੇ ਬਰਾਬਰ ਲੱਗ ਰਿਹਾ ਇਸ ਟਾਈਮ।
ਤੂੰ ਹੋਰ ਛੱਡ, ਮੈਨੂੰ ਤਾਂ ਖੁਸ਼ੀ ਬਹੁਤ ਆ ਅੱਜ ਵੀ 12 ਵਜੇ ਜਾ ਕੇ ਸੌ ਜਾਣਾ। ਬਹੁਤ ਖੁਸ਼ ਆ ਮੈਂ, 12 ਵਜੇ ਸੌ ਕੇ 6-7 ਵਜੇ ਉੱਠ ਖੜਨਾ।
ਉੱਠ ਗੱਲ ਅੱਜ
ਨਹੀਂ ਤਾਂ 3 ਵਜੇ ਸੌਂਦਾ ਜੀ, 8 ਵਜੇ ਵੇ ਉੱਠ ਖੜੀਦਾ, ਬੜਾ ਔਖਾ ਹੁੰਦਾ ਕੰਮ।
ਬੜਾ ਔਖਾ ਕੰਮ ਆ,
ਅੱਜ ਹੁਣ ਥੱਕ ਗਏ ਆ, ਆਵਾਜ਼ ਵੀ ਥੱਕੀ ਥੱਕੀ ਲੱਗਦੀ ਆ।
ਥੱਕੀ ਹੋ ਲੱਗਦੀ ਆ, ਬਹੁਤ ਬੈਠੇ ਪਏ ਆ।
ਤੇ ਹੁਣ ਅਸੀਂ ਘਰ ਜਾ ਕੇ ਸੌਂ ਕੇ ਸਵੇਰ ਨੂੰ ਫੇਰ ਦੇਖਿਓ ਤੁਸੀਂ, ਹੁਣ ਕਰਾਉਣੇ ਆ ਤਾਂ ਵਿਆਹ। ਤੁਸੀਂ ਦੇਖਿਓ ਵੇ ਬਾਬੇ, ਹੱਥ ਹੁੰਦੀ ਪੂਰੀ ਠੋਕ ਕੇ ਗੱਲ ਬਾਈ ਯੈਸ ਕਰਾਉਣੇ ਆ ਕੱਲ ਨੂੰ ਵਿਆਹ ਵਾਲੇ ਦਿਨ ਤੇ।
ਕੱਪੜੇ ਪ੍ਰੈਸ ਕਰਾਉਣੇ ਆ, ਲੈ ਆਓ ਭਾਜੀ ਹੁਣੀ ਸਾਡੇ
ਅਸੀਂ ਕੱਪੜੇ ਪ੍ਰੈਸ ਕਰਾਉਣੇ ਆ। ਲੈ ਭਾਜੀ ਹੁਣੇ ਤੁਰਿਓ ਆ, ਮੈਂ ਕਿਹਾ ਜੀ ਚੱਕ ਗਏ ਜੈਪਸੀ। ਆ ਮੁੰਡੇ ਕਰ ਰਹੇ ਆ ਪੂਰਾ ਫਨ ਸ਼ਨ।
ਪੂਰੀ ਅਫਸਾਨ ਸ਼ਾਨ ਕਰ ਰਹੇ ਆ। ਜੈਪਸੀਆਂ ਜਾ ਰਹੀਆਂ ਬਾਬੇ, ਉਹ ਜੈਪਸੀਆਂ ਜਾ ਰਹੀਆਂ।
ਪੂਰੀ ਹੱਥ ਕਰਾ ਰਹੇ ਆ ਏਜੰਸੀ ਵਾਲੇ ਵੀਰ ਹੁਣੇ ਵੀ।
ਬਾਈ ਆਪਾਂ ਮੁੜਨਾ ਨਹੀਂ ਸੀਗਾ।
ਬਾਈ ਜੀ ਮੁੜਨਾ ਸੀ, ਹੁਣ ਆਪਾਂ ਨੂੰ ਬੰਦੇ ਬੁਲਾ ਰਹੇ ਸੀਗੇ, ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵਧੀਆ ਮਿਲ ਲੈ। ਖਿੱਚੀ ਪਈ ਆ ਜਿਪਸੀ ਨੇ ਵੀ, ਚੰਡੀਗੜ੍ਹ ਨੰਬਰ ਲੱਗਦਾ ਹੀ ਆਣ ਦੇ ਪਛਾਣ ਦੇ ਸੀ ਉਦਾਂ। ਇਹ ਹੁਣ ਹੌਲੀ ਕੀਤੀ ਜਾ ਕੇ ਉਹਨੇ ਵੀ।
ਬਸ ਪਹੁੰਚ ਗਏ ਆਪਾਂ ਵੀ।
ਪਿੰਡ ਦਾ ਮੋੜ ਮੁੜ ਗਏ ਆ ਜੀ। ਸਵੇਰ ਨੂੰ ਵਾਲ ਕਟਾਉਣੇ ਆ, ਕੱਪੜੇ ਲੈਣੇ ਆ, ਕੋਟ ਪੈਂਟ ਡਰਾਈ ਕਲੀਨ ਕਰਾਉਣੇ ਦਿੱਤੇ ਹੋ ਆ।
ਚਾਚਾ ਆਹੋ ਪਹਿਲਾਂ।
ਹਜੇ ਚੱਕੇ ਨਹੀਂ ਮਾਮਾ, ਟਰੈਕਟਰ ਧਵਾਉਣਾ ਆ ਤੇ ਨਵਦੀਪ ਕਹਿੰਦਾ 9 ਵਜੇ ਤੁਰਨਾ ਆ।
ਹਾਂ।
ਤੁਰ ਕਿੱਦਾਂ ਹੋ ਜਾਣਾ 9 ਵਜੇ?
ਤੁਹਾਡੇ ਕੰਮੇ।
ਮੈਨੂੰ ਸਮਝ ਨਹੀਂ ਆਉਂਦੀ। ਸਾਡੇ ਜੇ ਹਿਸਾਬ ਨਾਲ ਕੰਮ ਆ, ਨਾ ਤਾਂ 9 ਵਜੇ ਤਾਂ ਭਰਾ ਨਾਈ ਆਉਂਦਾ, ਨਾ ਡਰਾਈ ਕਲੀਨ ਵਾਲਾ ਆਉਣਾ ਆ, ਨਾ ਤੇਰੀ ਜੁੱਤੀ ਤੇ ਸ਼ਰਟ ਲੈ ਆਉਣੀ ਆ।
ਕੰਮ ਫਸਿਆ ਹੋਇਆ ਅਰੇਂਜਮੈਂਟ।
ਚਲੋ ਕੋਈ ਗੱਲ ਨਹੀਂ, ਨਾਈ ਨੂੰ ਵੀ ਸਵੇਰ ਨੂੰ 7 ਵਜੇ ਠੱਲਣਾ, ਸਰਵਿਸ ਸਟੇਸ਼ਨ ਵਾਲਿਆਂ ਨੂੰ ਵੀ 6 ਵਜੇ ਠੱਲਣਾ ਟਰੈਕਟਰ ਧਵਾਉਣ ਨੂੰ।
ਆਪਾਂ ਸਕੇਜੂਲ ਏਦਾਂ ਬਣਾਉਣੇ ਆ, ਪਹਿਲਾਂ ਨਾ ਟਰੈਕਟਰ ਧਵਾਣੇ ਲਾ ਕੇ, ਉਧਰੋਂ ਕਟਿੰਗ ਨੂੰ ਚੱਲ ਜਾਣਾ।
ਹਾਂ, ਨਾਈ ਦੇ ਚੱਲ ਉਹਦੇ ਬਾਹਰ ਕੱਪੜੇ ਲੈ ਕੇ, ਜਾਨੂੰ ਟਰੈਕਟਰ ਧੋ ਹੋ ਜਾਣਾ, ਜਾਨੂੰ ਆਪਾਂ ਕੋਟ ਪੈਂਟ, ਮੈਂ ਤਾਂ ਕਹਿੰਦਾ ਕੋਟ ਪੈਂਟ ਆਪਾਂ ਦੁਪਹਿਰ ਨੂੰ ਬਦਲਾਂਗੇ।
ਹਾਂ। ਹਾਂ। ਦੁਪਹਿਰ ਨੂੰ ਬਦਲਦੇ ਆ।
ਆਹੋ, ਪਹਿਲਾਂ ਸ਼ਰਟ ਪੈਂਟ ਪਾ ਕੇ ਚੱਲ ਜਾਣਾ, ਬਾਕੀ ਹੁਣ ਸਵੇਰ ਨੂੰ ਦੇਖਦੇ ਆ ਜੀ ਕਿੱਦਾਂ ਇਹ ਦੇਖਦੇ, ਪਿੰਡ ਆ ਗਿਆ ਲਓ।
ਕੀ ਮਾਹੌਲ ਬਣਦਾ ਆ। ਓ ਜੀ, ਆਹ ਪਿੱਛੇ ਸਾਡਾ ਇੱਕ ਬਾਈ, ਇਹ ਜਲੰਧਰ ਤੋਂ ਏਦਾਂ ਹੀ ਲੰਮੇ ਸਵੇਲਾ ਵਾਰੀ ਇੱਧਰ ਬੈਠਾ।
ਟਾਇਰਡ ਹੋ ਗਿਆ ਇਹ ਝੋਟਾ ਇਹ ਮਹਾਰਾਜ। ਇਹ ਤੈਨੂੰ ਪਤਾ ਬੋਲਦਾ ਕਦੇ ਕਦੇ ਆ, ਪਰ ਇਹ ਜਦੋਂ ਸਹੀ ਰਾਮ।
ਬੋਲਦਾ ਨਾ।
ਅਸੀਂ ਥੋੜਾ ਜਿਹਾ ਹੁਣ ਗਿੱਝ ਗਏ ਆ ਬੋਲਣ ਠੀਕ ਨਹੀਂ ਆ। ਬਾਬਾ ਤੇ ਹਰਦੀਪ ਪਿੱਛੇ ਰਹਿ ਗਏ ਤੇ ਅਸੀਂ ਤਾਂ ਆ ਗਏ ਖਿੱਚ ਕੇ।
ਬਸ, ਬਸ।
ਇਹ ਨਹੀਂ ਤਾਂ ਆਉਣਾ ਜੀ 1 ਵਜੇ ਹਜੇ ਹੌਲੀ ਹੌਲੀ।
ਬਸ ਹੁਣ।
ਗੱਡੀ 60 ਤੋਂ ਟੱਪਦੀ ਨਹੀਂ, ਸਾਡੀ 100 ਤੋਂ ਥੱਲੇ ਚੱਲਦੀ। ਠੀਕ ਨਹੀਂ? ਤੈਨੂੰ ਨਹੀਂ ਲਾਵਾਂ ਕਰਕੇ ਨਾਲੇ ਆਇਆ ਸਾਡੇ ਪੈ ਜਾ ਨਹੀਂ ਤਾਂ।
ਬਾਬੇ ਘਰੇ ਲਾਉਣਾ ਪੈਣਾ ਅੱਜ।
ਹਾਂ, ਚੱਲ ਆ ਜਾਓ। ਚਲੋ ਜੀ, ਮਿਲਦੇ ਆ ਬਾਬੇ ਹੁਣ ਸਵੇਰ ਨੂੰ, ਤੁਹਾਨੂੰ ਦਿਖਾਉਣੇ ਫਿਰ ਗੁੱਡ ਮਾਰਨਿੰਗ ਕਰਕੇ। ਠੀਕ ਹੈ ਜੀ?
ਓਕੇ।
ਓਕੇ ਜੀ, ਓਕੇ।
ਓਕੇ, ਸਬਸਕ੍ਰਾਈਬ।
ਸੁੱਤਾ ਪਿਆ ਉੱਠ ਖੜਿਆ। ਓਕੇ ਬਈ, ਉੱਤੇ ਮਿਲਦੇ ਆ ਮੇਰਾ ਭਰਾ, ਠੀਕ ਆ। ਚੱਲ ਧਿਆਨ ਰੱਖੀਂ, ਘਰ ਜਾ ਕੇ ਫੋਨ ਕਰਦੀਂ। ਓਕੇ।
ਤੂੰ ਵੀ ਕਰ।
ਓਕੇ, ਓਕੇ, ਆਪਾਂ ਚੱਲੇ ਆ ਜੀ ਘਰ ਨੂੰ।